ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇਕੱਤੀ, ਆਓ ਸੁਣਦੇ ਹਾਂ। ਖਾਲਸਾ ਸਿਰਜਣਾ ਦਿਵਸ ਤੇ ਵਿਸ਼ੇਸ਼, ਚਲੋ ਖਾਲਸਾ ਬਣੀਏ, ਚਲੋ ਖਾਲਸਾ ਬਣੀਏ। ਖਾਲਸਾ ਦਾ ਅਰਥ ਹੈ ਮਨ ਕਰਕੇ, ਤਨ ਕਰਕੇ ਖਾਲਸ ਹੋਣਾ। ਜੇ ਅਸੀਂ ਮਨ ਕਰਕੇ, ਤਨ ਕਰਕੇ ਖਾਲਸ ਬਣ ਗਏ ਤਾਂ ਸਾਰੇ ਜ਼ਿੰਦਗੀ ਦੇ ਝੰਜਟ ਖਤਮ ਕਰ ਲਏ, ਸਾਰੇ ਦੁੱਖਾਂ ਦਾ ਸਸਕਾਰ ਕਰ ਦਿੱਤਾ ਤੇ ਸਾਡੇ ਅੰਦਰੋਂ ਫਿਰ ਸੁੱਖਾਂ ਦੇ ਗੀਤ, ਖੁਸ਼ੀਆਂ ਦਾ ਨਾਚ ਠੁਮਕਦਾ ਹੋਇਆ ਬਾਹਰ ਆਵੇਗਾ। ਜ਼ਿੰਦਗੀ ਤੇ ਦੁਨੀਆ ਬੜੀ ਪਿਆਰੀ ਲੱਗਣ ਲੱਗ ਪਵੇਗੀ। ਜ਼ਿੰਦਗੀ ਜਿਊਣ ਦਾ ਆਨੰਦ ਆ ਜਾਵੇਗਾ। ਵਾਹ ਮੇਰੇ ਸਾਹਿਬੇ ਕਮਾਲ ਪਿਤਾ ਗੁਰੂ ਗੋਬਿੰਦ ਸਿੰਘ ਜੀ! ਖਾਲਸੇ ਦੀ ਸਿਰਜਣਾ ਕਰਨ ਸਮੇਂ ਕਿਤਨਾ ਮਹਾਨ ਵਿਚਾਰ ਖਾਲਸਾ ਸਿਰਜਣਾ ਦਾ, ਜੋ ਦਵੈਸ਼ ਭਾਵ ਔਗੁਣਾਂ ਨੂੰ ਖਤਮ ਕਰਕੇ ਗੁਣਾਂ ਵਿੱਚ ਪ੍ਰਵੇਸ਼ ਕਰਵਾਉਂਦਾ ਹੈ, ਜ਼ਿੰਦਗੀ ਦਾ ਸੱਚਾ ਰਾਹ ਦਿਖਾਉਂਦਾ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸੰਗਤਾਂ ਦਾ ਵਿਸ਼ੇਸ਼ ਇਕੱਠ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਤਾਂ ਗੁਰੂ ਜੀ ਨੇ ਪੰਜ ਸਿਰ ਮੰਗੇ, ਜਿਸ ਪਿੱਛੇ ਇੱਕ ਮਿਸ਼ਨ ਸੀ ਕਿ ਮੇਰੇ ਤੋਂ ਬਾਅਦ ਪੰਜ ਪਵਿੱਤਰ ਮਨੁੱਖਾਂ ਦੀ ਰਹਿਨੁਮਾਈ ਵਿੱਚ ਮੇਰਾ ਖਾਲਸਾ ਚੱਲੇ ਤੇ ਸਭ ਸਿੱਖ ਸਾਰੇ ਗੁਣਾਂ ਦੀ ਪ੍ਰਾਪਤੀ ਕਰ ਸਕਣ। ਮੇਰੀ ਥਾਂ ਤੇ ਇਹ ਕੰਮ ਪੰਜ ਪਿਆਰਿਆਂ ਦੇ ਰੂਪ ਵਿੱਚ ਪੰਜ ਗੁਰਸਿੱਖ ਕਰਨਗੇ ਤਾਂ ਸਭ ਠੀਕ ਚੱਲਦਾ ਰਹੇਗਾ ਤੇ ਪਵਿੱਤਰ ਨਿਯਮ ਸਦੀਵੀ ਚੱਲਦੇ ਰਹਿਣਗੇ ਤੇ ਸੱਚ ਦਾ ਪ੍ਰਚਾਰ ਹੋਵੇਗਾ। ਗੁਰੂ ਜੀ ਦੀ ਆਵਾਜ਼ ਦੇਣ ਤੇ ਪੰਜ ਸਿੰਘ ਨਿੱਤਰੇ ਗੁਰੂ ਨੂੰ ਆਪਣਾ ਸਿਰ ਭੇਟ ਕਰਨ ਲਈ, ਆਪਣਾ ਆਪਾ ਖਤਮ ਕਰਨ ਲਈ ਤੇ ਗੁਰੂ ਹੱਥੋਂ ਨਵਾਂ ਪਵਿੱਤਰ ਸੀਸ ਲੈਣ ਲਈ। ਸਭ ਤੋਂ ਪਹਿਲਾਂ ਭਾਈ ਦਇਆ ਰਾਮ ਉੱਠਿਆ, ਫਿਰ ਭਾਈ ਧਰਮਦਾਸ, ਫਿਰ ਭਾਈ ਹਿੰਮਤ ਰਾਮ, ਫਿਰ ਭਾਈ ਮੋਹਕਮ ਚੰਦ, ਫਿਰ ਭਾਈ ਸਾਹਿਬ ਚੰਦ। ਗੁਰੂ ਜੀ ਨੇ ਇਹਨਾਂ ਪੰਜਾਂ ਦੇ ਮਨ ਪਵਿੱਤਰ ਕਰ ਦਿੱਤੇ। ਜਿਹੜਾ ਥੋੜ੍ਹਾ ਬਹੁਤ ਖੋਟ ਸੀ ਉਹ ਕੱਢ ਦਿੱਤਾ।
ਪਵਿੱਤਰ ਤੇ ਨਿਡਰ ਖਾਲਸਾ ਬਣਾ ਦਿੱਤਾ ਤੇ ਕੌਮ ਦੀ ਰਹਿਨੁਮਾਈ ਕਰਨ ਲਈ ਪਰਤੱਖ ਤੇ ਤਿਆਰ-ਬਰ-ਤਿਆਰ ਸਿੰਘ ਸਜਾ ਦਿੱਤੇ, ਜਿਨ੍ਹਾਂ ਤੇ ਆਪਣੇ ਬਣਾਏ ਹੋਏ ਪਵਿੱਤਰ ਅੰਮ੍ਰਿਤ ਦੀ ਮੋਹਰ ਲਾ ਦਿੱਤੀ ਤੇ ਅੱਗੋਂ ਮੋਹਰ ਲਾਉਣ ਦਾ ਹੱਕ ਵੀ ਦੇ ਦਿੱਤਾ। ਭਾਵ ਖਾਲਸਾ ਬਣਾ ਦਿੱਤਾ, ਸ਼ੁੱਧ ਇਨਸਾਨ ਖੜ੍ਹਾ ਕਰ ਦਿੱਤਾ। ਖਾਲਸਾ ਪੰਥ ਤਿਆਰ ਹੋ ਗਿਆ ਤੇ ਗੁਰੂ ਜੀ ਨੇ ਆਪ ਵੀ ਖਾਲਸਾ ਪੰਥ ਵਿੱਚ ਸ਼ਾਮਲ ਹੋਣਾ ਜ਼ਰੂਰੀ ਸਮਝਿਆ ਤੇ ਪੰਜਾਂ ਤੋਂ ਆਪ ਅੰਮ੍ਰਿਤ ਪ੍ਰਾਪਤ ਕਰਕੇ ਦਾਖਲਾ ਲੈ ਲਿਆ। ਗੁਰੂ ਜੀ ਨੇ ਸਾਨੂੰ ਸਮਝਾਇਆ ਸੀ ਤੇ ਆਖਿਆ ਸੀ, ਹਰ ਮੇਰਾ ਸਿੱਖ ਖਾਲਸਾ ਸਜੇ। ਇਸ ਸ੍ਰਿਸ਼ਟੀ ਦੇ ਉੱਤੇ ਸਦਗੁਣਾਂ ਵਾਲੇ ਮਨੁੱਖ ਹੀ ਦਿਸਣੇ ਚਾਹੀਦੇ ਹਨ। ਫਿਰ ਨਾ ਕੋਈ ਦਵੈਸ਼ ਭਾਵ, ਝਗੜਾ, ਕਲੇਸ਼ ਸਭ ਖਤਮ ਹੋ ਜਾਵੇਗਾ ਤੇ ਦੁਨੀਆ ਰੱਬ ਦੀ ਬਣਾਈ ਹੋਈ ਰੱਬ ਵਰਗੀ ਹੀ ਨਜ਼ਰ ਆਵੇਗੀ। ਇਹੋ ਜਿਹੇ ਖਾਲਸਾ ਪੰਥ ਦੀ ਰਹਿਨੁਮਾਈ ਵਿੱਚ ਪੰਜ ਸਿੰਘ ਸਜੇ ਤੇ ਨਾਵਾਂ ਦੇ ਸਮੂਹ ਵਿੱਚ ਖਾਲਸੇ ਦੇ ਗੁਣਾਂ ਦੀ ਝਲਕ ਪੈਂਦੀ ਹੈ। ਕਮਾਲ ਦੀ ਘਟਨਾ ਹੈ ਜਾਂ ਗੁਰੂ ਦੀ ਇੱਛਾ, ਇਹ ਗੁਰੂ ਹੀ ਜਾਣਦਾ ਹੈ। ਦਇਆ ਸਿੰਘ ਭਾਵ ਦਇਆ ਕਰਨ ਵਾਲਾ। ਦਇਆ ਕਰਨਾ ਸਭ ਤੋਂ ਵੱਡਾ ਗੁਣ ਹੈ। ਜੇ ਮਨੁੱਖ ਦੇ ਅੰਦਰ ਦਇਆ ਹੋਵੇਗੀ, ਦਇਆਵਾਨ ਹੋਵੇਗਾ, ਤਾਂ ਹੀ ਉਹ ਕਿਸੇ ਹੋਰ ਤੇ ਦਇਆ ਕਰ ਸਕਦਾ ਹੈ। ਦਇਆ ਵਿੱਚੋਂ ਧਰਮ ਉਪਜਦਾ ਹੈ, ਧਰਮ ਪੈਦਾ ਹੁੰਦਾ ਹੈ। ਗੁਰਬਾਣੀ ਕਹਿੰਦੀ ਹੈ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜਿਸ ਦੇ ਆਸਰੇ ਸ੍ਰਿਸ਼ਟੀ ਖੜ੍ਹੀ ਹੈ, ਉਹਦਾ ਨਾਂ ਹੈ ਧਰਮ। ਧਰਮ ਦੇ ਆਸਰੇ ਸ੍ਰਿਸ਼ਟੀ ਖੜ੍ਹੀ ਹੈ ਤੇ ਧਰਮ ਦਾ ਮੂਲ ਦਇਆ ਹੈ। ਦਇਆ ਤੋਂ ਧਰਮ ਪੈਦਾ ਹੋਇਆ। ਜੇ ਧਰਮ ਆ ਗਿਆ ਤਾਂ ਸਾਡੇ ਕੋਲ ਹਿੰਮਤ ਆ ਜਾਂਦੀ ਹੈ ਕੁਝ ਚੰਗਾ ਕਰ ਸਕਣ ਦੀ, ਕੁਝ ਵਿਲੱਖਣ ਕਰ ਸਕਣ ਦੀ, ਕੁਝ ਮਹਾਨ ਕਾਰਜ ਕਰ ਸਕਣ ਦੀ। ਜਦੋਂ ਤਿੰਨ ਚੀਜ਼ਾਂ ਆ ਜਾਂਦੀਆਂ ਹਨ, ਦਇਆ, ਧਰਮ, ਹਿੰਮਤ, ਉਸ ਉਪਰੰਤ ਫਿਰ ਮੋਹ ਦੁਨੀਆ ਦੇ ਲੋਕਾਂ ਨਾਲ, ਪਰਿਵਾਰ ਨਾਲ ਘਟ ਜਾਂਦਾ ਹੈ, ਸਿਰਫ ਫਰਜ਼ ਪਾਲਣ ਤੱਕ ਰਹਿ ਜਾਂਦਾ ਹੈ।
ਇਸੇ ਤਰ੍ਹਾਂ ਹੀ ਦੂਜੇ ਔਗੁਣ ਵੀ ਪਿੱਛੇ ਹਟ ਜਾਂਦੇ ਹਨ, ਜਿਵੇਂ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਵੀ ਘਟ ਜਾਂਦੇ ਹਨ। ਇਸ ਉੱਚੀ ਸਟੇਜ ਤੇ ਪਹੁੰਚਣ ਤੱਕ ਮਨੁੱਖ ਵਿੱਚ ਪ੍ਰਭੂਤਾ ਉਤਪੰਨ ਹੋ ਜਾਂਦੀ ਹੈ। ਉੱਚੀ ਸੁੱਚੀ ਪਦਵੀ ਦੇ ਮਾਲਕ ਹੋਣ ਨਾਲ ਆਪਣੇ ਤੋਂ ਸਿਵਾ ਦੂਜਿਆਂ ਦੇ ਕਾਰਜ ਵੀ ਸਫਲ ਕਰਨ ਵਾਲਾ ਮਨੁੱਖ ਬਣ ਜਾਂਦਾ ਹੈ। ਇਹ ਪੰਜ ਗੁਣ ਜੋ ਨਾਵਾਂ ਵਿੱਚ ਸਪਸ਼ਟ ਹੁੰਦੇ ਹਨ, ਇਹ ਚੰਗੀ ਗੱਲ ਹੈ। ਇਹ ਚੰਗੇ ਤੌਰ ਤੇ ਵਿਖਾਈ ਦਿੰਦਾ ਹੈ। ਸਾਹਿਬ ਸਿੰਘ ਬਣਨ ਤੱਕ ਸਾਰੇ ਗੁਣਾਂ ਦਾ ਮਾਲਕ ਖਾਲਸਾ ਹੀ ਹੁੰਦਾ ਹੈ, ਖਾਲਸਾ ਬਣ ਜਾਂਦਾ ਹੈ, ਭਾਵ ਪਵਿੱਤਰ ਹੋ ਜਾਂਦਾ ਹੈ। ਇਹ ਧਰਤੀ ਖਾਲਸਿਆਂ ਦੇ ਨਾਲ ਭਰ ਜਾਣੀ ਚਾਹੀਦੀ ਹੈ ਤੇ ਇੱਕ ਦਿਨ ਭਰੇਗੀ। ਲੋਕਾਂ ਵਿੱਚ ਜਦੋਂ ਸੁਮੱਤ ਆ ਜਾਵੇਗੀ, ਸਮਝਦਾਰੀ ਆ ਜਾਵੇਗੀ, ਤਾਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਖਾਲਸਾ, ਜਿਸ ਦੀ ਅਕਲ ਸ਼ਕਲ ਨਿਰੋਲ ਸੱਚ ਦੇ ਆਧਾਰ ਤੇ ਹੁੰਦੀ ਹੈ, ਇੱਕ ਵਿਲੱਖਣਤਾ ਨਾਲ ਤੇ ਵਿਲੱਖਣ ਸ਼ਖਸੀਅਤ ਨਾਲ ਖਾਲਸਾ ਨਜ਼ਰ ਆਉਂਦਾ ਹੈ। ਆਓ ਮਨ ਵਿੱਚ ਵਿਚਾਰ ਕਰੀਏ, ਇਤਨੇ ਸੱਚੇ ਸੁੱਚੇ ਵਿਚਾਰਾਂ ਵਾਲਾ ਖਾਲਸਾ ਸਾਡੇ ਅੰਦਰ ਵੀ ਪ੍ਰਗਟ ਹੋਣਾ ਚਾਹੀਦਾ ਹੈ ਕਿ ਨਹੀਂ? ਡੂੰਘੀ ਸੋਚ ਤੋਂ ਬਾਅਦ ਕਹੋਗੇ ਕਿ ਹਾਂ, ਮੈਂ ਵੀ ਖਾਲਸਾ ਬਣਨਾ ਹੈ, ਮੈਂ ਵੀ ਪਵਿੱਤਰ ਜੀਵਨ ਜਿਊਣਾ ਹੈ, ਮੈਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੁੱਤਰ ਜਾਂ ਪੁੱਤਰੀ ਬਣਨਾ ਹੈ। ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਚਾਰੇ ਬੱਚੇ ਖਾਲਸਾ ਪੰਥ ਦੀ ਸੱਚੀ ਵਿਚਾਰ ਨੂੰ ਕਾਇਮ ਰੱਖਣ ਲਈ ਜਾਂ ਅੱਗੇ ਵਧਾਉਣ ਲਈ ਚਾਰ ਪੁੱਤਰਾਂ ਦਾ ਬਲੀਦਾਨ ਕਰ ਦਿੱਤਾ ਸੀ। ਪਿਤਾ ਜੀ ਤੇ ਮਾਤਾ ਜੀ ਦਾ ਵੀ ਬਲੀਦਾਨ ਦੇਣ ਵਿੱਚ ਸਹਿਯੋਗ ਬਣਿਆ ਸੀ, ਤਾਂ ਹੀ ਇਤਨੀ ਉੱਚੀ ਪਦਵੀ ਵਾਲੇ, ਇਤਨੇ ਮਹਾਨ ਗੁਣਾਂ ਵਾਲੇ ਪਵਿੱਤਰ ਖਾਲਸਾ ਪੈਦਾ ਹੋਏ ਸਨ। ਆਓ ਚੱਲੀਏ ਖਾਲਸਾ ਬਣੀਏ। ਆਓ ਚੱਲੀਏ ਖਾਲਸਾ ਬਣੀਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।